ਹਰਦੀਪ ਸਿੰਘ ਨਿੱਜਰ ਕਤਲ ਮਾਮਲੇ ਦੇ ਵਿੱਚ ਇੱਕ ਵੀਡੀਓ ਸਾਂਝੀ ਆਈ ਹੈ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੇ ਅੰਦਾਜ਼ੇ ਜਿਹੜੇ ਉਹ ਲਗਾਏ ਜਾ ਰਹੇ।
ਇਹਨੂੰ ਕੰਟਰੈਕਟ ਕਿਲਿੰਗ ਦੱਸਿਆ ਗਿਆ। ਐਕਸ ਉੱਤੇ ਤੁਸੀਂ ਇਸ ਵੀਡੀਓ ਨੂੰ ਦੇਖ ਸਕਦੇ ਹੋ। ਜਾਂਚ ਸ਼ੁਰੂ ਕੀਤੀ ਤੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ। ਕੈਨੇਡਾ ਵਿੱਚ ਇੱਕ ਸਰਗਰਮ ਕਥਿਤ ਗੈਂਗ ਦਾ ਦਾਅਵਾ ਹੈ ਕਿ ਗੋਲੀਬਾਰੀ ਕਰਨ ਵਾਲਾ ਵਿਅਕਤੀ ਭਾਰਤੀ ਗੈਂਗਸਟਰ ਹੈ। ਇਹ ਗੱਲ ਉਹਨਾਂ ਨੇ ਕਹੀ ਹੈ।
ਪੰਧੇਰ ਦਾ ਕਹਿਣਾ ਹੈ ਕਿ ਕਿਸਾਨ ਜਿਹੜੇ ਦਿੱਲੀ ਜਾਣਗੇ ਤਾਂ ਉਸ ਗੱਲ ਦੀ ਜਿਹੜੀ ਉਹਨਾਂ ਨੇ ਜਿਹੜੀ ਆਪਣਾ ਜਿਹੜਾ ਬਿਆਨ ਜਾਰੀ ਕੀਤਾ, ਉਹਨਾਂ ਦਾ ਕਹਿਣਾ ਹੈ ਕਿ ਇਹ ਤੈਅ ਹੁਣ ਕੇਂਦਰ ਕਰੇਗਾ। ਇਹ ਪੂਰੀ ਗੱਲ ਉਹਨਾਂ ਨੇ ਹੁਣ ਕੇਂਦਰ ਸਰਕਾਰ ਤੇ ਸੁੱਟ ਦਿੱਤੀ।
ਪੰਧੇਰ ਸਾਹਿਬ, ਜਦੋਂ ਤੁਸੀਂ ਬਾਰਾਂ ਫਰਵਰੀ ਤੇਰਾਂ ਫਰਵਰੀ ਨੂੰ ਜਾਣਾ ਸੀ, ਉਦੋਂ ਤੁਹਾਡੇ ਬਾਰੇ ਇਹ ਕਿਹਾ ਜਾ ਰਿਹਾ ਕਿ ਤੁਸੀਂ ਦੂਜਿਆਂ ਨਾਲ ਰਾਏ ਨਹੀਂ ਕੀਤੀ। ਹਰਿਆਣਾ ਸਰਕਾਰ ਨੇ ਰਾਹ ਬੰਦ ਕੀਤੇ ਵੇ ਆ, ਜਦੋਂ ਤੱਕ ਉਹ ਖੋਲ੍ਹਦੇ ਨਹੀਂ ਅਸੀਂ ਅੱਗੇ ਨਹੀਂ ਜਾਵਾਂਗੇ। ਜਾਓਗੇ ਕਿਵੇਂ? ਵੱਡੇ ਵੱਡੇ ਬੈਰੀਕੇਡ ਪੱਥਰ ਵਿਚਾਲੇ ਪਏ ਨੇ, ਵੱਡੇ ਵੱਡੇ ਕਿੱਲ ਗੱਡੇ ਹੋਏ ਨੇ। ਬਾਰਾਂ ਫਰਵਰੀ ਨੂੰ ਇਹਨਾਂ ਨੇ ਰੋਕਾਂ ਲਾਈਆਂ ਵੀਆਂ ਨੇ ਤੇ ਆਪਾਂ ਨੁਕਸਾਨ ਵੀ ਵੱਡੀ ਪੱਧਰ ਤੇ ਕਰਾ ਲਿਆ। ਹੁਣ ਪੰਧੇਰ ਸਾਹਿਬ ਕਹਿੰਦੇ ਆ ਕਿ ਅਸੀਂ ਕੇਂਦਰ ਨੂੰ ਕਹਿਤਾ। ਦੁਬਾਰਾ ਫੇਰ ਇੱਕ ਗੱਲ ਜੀ ਤੁਰੀ ਹੈ ਕਿ ਪੰਜ ਸਾਲਾਂ ਵਾਸਤੇ ਪੰਜ ਫਸਲਾਂ ਤੇ ਅਸੀਂ MSP ਦੀ ਗਰੰਟੀ ਦੇ ਦਿੰਨੇ ਆ, ਤੁਸੀਂ ਕੰਟਰੈਕਟ ਕਰੋ ਸਾਡੇ ਨਾਲ। ਇਸੇ ਗੱਲ ਤੋਂ ਤਾਂ ਦੂਜੇ ਕਿਸਾਨ ਭੱਜੇ ਵੇ।
ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਕਾਂਗਰਸ ਦੇ ਸਾਬਕਾ ਵਿਧਾਇਕ, ਜਿਨ੍ਹਾਂ ਨੂੰ ਕਿਹਾ ਜਾ ਜਾ ਰਿਹਾ ਕਿ ਉਹ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਲੋਕ ਸਭਾ ਦੇ ਹੋ ਸਕਦੇ।
ਆਮ ਆਦਮੀ ਪਾਰਟੀ ਦੇ ਸੰਤੋਖ ਸਿੰਘ ਸਲਾਣਾ ਤੇ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪ੍ਰਿੰਸੀਪਲ ਸਕੱਤਰ ਦਰਬਾਰਾ ਸਿੰਘ ਗੁਰੂ, ਜਿਨ੍ਹਾਂ ਨੇ ਇੱਥੇ ਚੋਣ ਲੜੀ ਸੀ, ਉਹਨਾਂ ਨੂੰ ਹਰਾ ਕੇ ਜਿੱਤੇ ਸਨ। ਤੇ ਆਮ ਆਦਮੀ ਪਾਰਟੀ ਕੋਲੇ ਉਮੀਦਵਾਰਾਂ ਦੀ ਘਾਟ ਹੈ। ਅਜੇ ਵੀ ਉਹ ਜਾਂ ਤਾਂ ਆਪਣੇ ਮੰਤਰੀਆਂ ਨੂੰ ਲੜਾਉਣ ਨੂੰ ਫਿਰਦੇ ਹੈ ਤੇ ਜਾਂ ਫਿਰ ਦੂਜੀਆਂ ਪਾਰਟੀਆਂ ਚੋਂ ਤੱਕ ਰਹੇ ਨੇ।
ਇੱਕ ਮੇਰੀ ਸੁਣੋ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਸੁਖਵੀਰ ਸਿੰਘ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖੋ ਵੱਖਰੇ ਮੁੱਦਿਆਂ ਤੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਸਾਡੇ ਨਾਲ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ। ਆ ਉਹਨਾਂ ਦਾ ਸਵਾਗਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਪੰਗੂ ਸਾਹਿਬ।
ਜੇਕਰ ਗੱਲ ਕੀਤੀ ਜਾਵੇ ਲੋਕ ਸਭਾ ਚੋਣਾਂ ਦੀ, ਤਾਂ ਲੋਕ ਸਭਾ ਚੋਣਾਂ ਲਗਾਤਾਰ ਨੇੜੇ ਆ ਰਹੀਆਂ ਨੇ। ਹਾਲੇ ਤਰੀਕ ਦਾ ਜਿਹੜਾ ਐਲਾਨ ਹੋਣਾ ਉਹ ਬਾਕੀ ਆ, ਪਰ ਸਿਆਸੀ ਪਾਰਟੀ ਨੇ ਆਪਣੀਆਂ ਤਿਆਰੀਆਂ ਜਿਹੜੀਆਂ ਖਿੱਚ ਲਈਆਂ ਨੇ, ਤਾਂ ਲੀਡਰਾਂ ਦੇ ਵੱਲੋਂ ਵੀ ਲਗਾਤਾਰ ਜਿਹੜੇ ਆਪਣੇ ਦਲ ਬਦਲਨੇ ਉਹ ਸ਼ੁਰੂ ਕਰ ਦਿੱਤੇ ਨੇ। ਤਾਂ ਉੱਥੇ ਹੀ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਕਾਂਗਰਸ ਦੇ ਸਾਬਕਾ ਵਿਧਾਇਕ, ਜਿਨ੍ਹਾਂ ਨੂੰ ਕਿਹਾ ਜਾ ਜਾ ਰਿਹਾ ਕਿ ਉਹ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਲੋਕ ਸਭਾ ਦੇ ਹੋ ਸਕਦੇ ਨੇ।
ਇਹਦੇ ਵਿੱਚ ਕੋਈ ਸ਼ੱਕ ਤਾਂ ਹੈ ਨਹੀਂ।
ਜੀ
ਇਸ ਵੇਲੇ ਪਾਰਟੀਆਂ ਦੇ ਵਿੱਚ ਆਇਆ ਰਾਮ ਗਿਆ ਰਾਮ, ਇੱਧਰ ਆ ਗਿਆ, ਉੱਧਰ ਆ ਗਿਆ, ਉੱਧਰ ਆ ਗਿਆ। ਪੁਰਾਣੀ ਇੱਕ ਗੱਲ ਯਾਦ ਕਰੋ, ਇੱਕ ਫਿਲਮ ਦੇ ਵਿੱਚ ਮਿਹਰ ਮਿੱਤਲ ਹੋਰਾਂ ਦਾ ਡਾਇਲੋਗ ਹੁੰਦਾ ਸੀ।
ਜੀ।
ਉਹ ਕਹਿੰਦਾ, ਵਾਹ, ਸ਼ਨੀ ਬੈਠਾ ਹੈ ਕੇਤੂ ਦੇ ਘਰੇ, ਕੇਤੂ ਬੈਠਾ ਗਾਹਾਂ ਕਹਿੰਦਾ ਮੰਗਲ ਦੇ ਘਰੇ, ਮੰਗਲ ਬੁੱਧ ਦੇ ਬੈਠਾ ਹੈ। ਕਹਿੰਦਾ ਤੂੰ ਮੈਨੂੰ ਇਹ ਦੱਸ ਵੀ ਕਿ ਆਪਦੇ ਘਰੇ ਵੀ ਬੈਠਾ ਕਿ ਸਾਰੇ ਇੱਕ ਦੂਜੇ ਦੇ ਘਰੇ ਹੀ ਗਏ ਵੇ ਨੇ। ਇਸ ਤਰੀਕੇ ਦੇ ਨਾਲ ਜਿਹੜਾ ਭੰਗੂ ਸਾਹਿਬ ਇਹ ਕੋਈ ਕਿਧਰੇ ਨੂੰ ਜਾ ਰਿਹਾ, ਕੋਈ ਕਿਧਰੇ ਨੂੰ ਜਾ ਰਿਹਾ, ਪਰ ਇਹ ਆਮ ਆਦਮੀ ਪਾਰਟੀ ਸਰਕਾਰ ਚਲਾ ਰਹੀ ਹੈ। ਜੇ ਪਿਛਲਾ ਇਤਿਹਾਸ ਇਹਨਾਂ ਦਾ ਦੇਖੋ, ਜਲੰਧਰ ਦੇ ਵਿੱਚ ਵੀ ਤਾਂ ਇਹ ਕਾਂਗਰਸ ਦੇ ਇੱਕ ਕੌਂਸਲਰ ਨੂੰ ਜੁਆਇਨ ਕਰਾ ਕੇ ਲੋਕ ਸਭਾ ਦੀ ਚੋਣ ਲੜਾਈ। ਆਪਣਾ ਕਾਡਰ ਕਿਉਂ ਨਹੀਂ ਤਿਆਰ ਕੀਤਾ ਜਾਂਦਾ? ਆਪਣੇ ਕਾਡਰ ਤੇ ਵਿਸ਼ਵਾਸ ਕਿਉਂ ਨਹੀਂ ਕੀਤਾ ਜਾਂਦਾ? ਹੁਣ ਇਹਨਾਂ ਨੇ ਗੁਰਪ੍ਰੀਤ ਸਿੰਘ ਜੀਪੀ ਬਸੀ ਪਠਾਣਾ ਤੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੰਤੋਖ ਸਿੰਘ ਸਲਾਣਾ ਤੇ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪ੍ਰਿੰਸੀਪਲ ਸਕੱਤਰ ਦਰਬਾਰਾ ਸਿੰਘ ਗੁਰੂ, ਜਿਨ੍ਹਾਂ ਨੇ ਇੱਥੇ ਚੋਣ ਲੜੀ ਸੀ, ਉਹਨਾਂ ਨੂੰ ਹਰਾ ਕੇ ਜਿੱਤੇ ਸਨ। ਬਾਈ ਦੀਆਂ ਚੋਣਾਂ ਆਈਆਂ ਤਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਭਰਾ ਡਾਕਟਰ ਮਨਮੋਹਨ ਸਿੰਘ ਇੱਥੇ ਆਜ਼ਾਦ ਖੜ ਗਏ। ਇਹ ਕਾਂਗਰਸੀ ਉਸ ਵੇਲੇ ਅਨੁਸ਼ਾਸਨ ਨਹੀਂ ਰੱਖ ਸਕੇ। ਇਹ ਗਿਲਾ ਗੁਰਪ੍ਰੀਤ ਜੀਪੀ ਦੇ ਮਨ ਦੇ ਵਿੱਚ ਸੀ ਕਿ ਅੱਗੇ ਨੂੰ ਮੈਨੂੰ ਫੇਰ ਖਰਾਬ ਕਰ ਸਕਦੇ ਐ, ਤੇ ਆਮ ਆਦਮੀ ਪਾਰਟੀ ਕੋਲੇ ਉਮੀਦਵਾਰਾਂ ਦੀ ਘਾਟ ਹੈ। ਅਜੇ ਵੀ ਉਹ ਜਾਂ ਤਾਂ ਆਪਣੇ ਮੰਤਰੀਆਂ ਨੂੰ ਲੜਾਉਣ ਨੂੰ ਫਿਰਦੇ ਐ ਤੇ ਜਾਂ ਫਿਰ ਦੂਜੀਆਂ ਪਾਰਟੀਆਂ ਚੋਂ ਤੱਕ ਰਹੇ ਨੇ, ਤੇ ਖਾਲੀ ਥਾਂ ਉਹਨਾਂ ਨੇ ਫਤਿਹਗੜ੍ਹ ਸਾਹਿਬ ਦੇ ਵਿੱਚ ਭਰ ਲਈ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਉਹ ਗੁਰਪ੍ਰੀਤ ਸਿੰਘ ਜੀਪੀ ਤੇ ਦਾਅ ਖੇਡਣਗੇ ਲੋਕ ਸਭਾ ਦੀਆਂ ਚੋਣਾਂ ਲਈ। ਤੇ ਕਾਂਗਰਸ ਪਾਰਟੀ ਦੇ ਪਹਿਲਾਂ ਹੀ ਇੱਥੇ ਡਾਕਟਰ ਅਮਰ ਸਿੰਘ ਮੌਜੂਦਾ ਮੈਂਬਰ ਪਾਰਲੀਮੈਂਟ ਨੇ। ਹੁਣ ਦੇਖਦੇ ਹਾਂ ਲੋਕ ਸਭਾ ਦਾ ਚੋਣ ਮੈਦਾਨ ਭਖ ਗਿਆ, ਕਿਹੜੀ ਕਿਹੜੀ ਪਾਰਟੀ ਕਿਹਨੂੰ ਅੱਗੇ ਲੈ ਕੇ ਆਵੇਗੀ, ਸਮਾਂ ਦੱਸੇਗਾ।
ਜੀ। ਹਰਦੀਪ ਸਿੰਘ ਨਿੱਜਰ ਕਤਲ ਮਾਮਲੇ ਦੇ ਵਿੱਚ ਇੱਕ ਵੀਡੀਓ ਸਾਂਝੀ ਆਈ ਹੈ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੇ ਅੰਦਾਜ਼ੇ ਜਿਹੜੇ ਉਹ ਲਗਾਏ ਜਾ ਰਹੇ ਨੇ।
ਪੰਗੂ ਸਾਹਿਬ, ਇਹ ਬਹੁਤ ਚਿਰ ਤੋਂ ਚੱਲ ਰਿਹਾ ਸੀ। ਇਸੇ ਮਾਮਲੇ ਨੂੰ ਲੈ ਕੇ ਕੈਨੇਡਾ ਅਤੇ ਭਾਰਤ ਦੇ ਸਬੰਧਾਂ ਵਿੱਚ ਵੀ ਤਲਖੀ ਆਈ ਸੀ। ਇੱਕ ਹਥਿਆਰਬੰਦ ਵਿਅਕਤੀ ਵੱਲੋਂ ਹਰਦੀਪ ਨਿੱਜਰ ਨੂੰ ਗੋਲੀ ਮਾਰਦੇ ਦੇਖਿਆ ਜਾ ਰਿਹਾ ਹੈ। ਕੈਨੇਡਾ ਤੋਂ ਬੀਬੀਸੀ ਨਿਊਜ਼ ਰਿਪੋਰਟ ਮੁਤਾਬਕ ਇਹਨੂੰ ਕੰਟਰੈਕਟ ਕਿਲਿੰਗ ਦੱਸਿਆ ਗਿਆ। ਐਕਸ ਉੱਤੇ ਤੁਸੀਂ ਇਸ ਵੀਡੀਓ ਨੂੰ ਦੇਖ ਸਕਦੇ ਹੋ। ਕਹਿੰਦੇ ਆ ਕਿ ਵੀਡੀਓ 'ਚ ਕੁਝ ਹਥਿਆਰਬੰਦ ਲੋਕ ਗੋਲੀਆਂ ਚਲਾਉਂਦੇ ਨਜ਼ਰ ਆ ਰਹੇ ਨੇ। ਪਤਾ ਲੱਗਿਆ ਫਿਫਥ ਅਸਟੇਟ ਤੋਂ ਪ੍ਰਾਪਤ ਕੀਤਾ ਹੈ, ਕਈ ਸਰੋਤਾਂ ਨਾਲ ਸੁਤੰਤਰ ਤੌਰ ਤੇ ਪੁਸ਼ਟੀ ਕੀਤੀ ਹੈ। ਛੇ ਆਦਮੀ, ਦੋ ਵਾਹਨ ਨੇ। ਜਦੋਂ ਵਾਹਨ ਦੇ ਨੰਬਰ ਕਾਬੂ ਆ ਗਏ ਤੇ ਉੱਥੋਂ ਤੱਕ ਪਹੁੰਚਣਾ ਕਿੰਨਾ ਕੁ ਔਖਾ ਹੈ ਉਹਦਾ। ਇਹਨਾਂ ਦੇ ਵਿੱਚੋਂ ਇੱਕ ਗੱਡੀ ਹੈ ਜਿਹੜੀ ਚਿੱਟੀ ਸੇਡਾਨ ਹੈ। ਦੱਸਿਆ ਗਿਆ ਕਿ ਸਿਲਵਰ ਟੋਇਟਾ ਕੈਮਰੀ ਵਿੱਚੋਂ ਭੱਜਣ ਤੋਂ ਪਹਿਲਾਂ ਆਦਮੀ ਭੱਜਦੇ ਨੇ ਜੋ ਨਿੱਜਰ ਨੂੰ ਗੋਲੀ ਮਾਰ ਦਿੰਦੇ ਨੇ। ਦੋ ਗਵਾਹ ਘਟਨਾ ਦੇ ਸਮੇਂ ਨੇੜੇ ਤੇੜੇ ਇੱਕ ਮੈਦਾਨ ਵਿੱਚ ਫੁੱਟਬਾਲ ਖੇਡ ਰਹੇ ਸੀ। ਉਹ ਜਿੱਧਰ ਨੂੰ ਭੱਜੇ, ਗੋਲੀਆਂ ਦੀ ਆਵਾਜ਼ ਸੁਣੀ ਤੇ ਕੋਸ਼ਿਸ਼ ਕੀਤੀ ਹਮਲਾਵਰਾਂ ਦੇ ਪਿੱਛੇ ਜਾਣ ਦੀ। ਪਤਾ ਲੱਗਿਆ ਕਿ ਇਹਦੇ ਵਿੱਚ ਇਹ ਸਾਰਾ ਮਾਮਲਾ ਬ੍ਰਿਟਿਸ਼ ਕੋਲੰਬੀਆ ਦੇ ਸਰੀ ਸਥਿਤ ਗੁਰਦੁਆਰੇ ਤੋਂ ਬਾਹਰ ਨਿਕਲਦੇ ਸਮੇਂ ਹੈ। ਤਰੀਕ ਹੈਗੀ ਅਠਾਰਾਂ ਜੂਨ ਦੋ ਹਜ਼ਾਰ ਤੇਈ, ਲਗਭਗ ਨੌਂ ਮਹੀਨਿਆਂ ਦਾ ਸਮਾਂ ਹੋ ਚੁੱਕਿਆ ਹੈ। ਸੋ ਭਾਰਤ ਨੇ ਜਦੋਂ ਦੋਸ਼ ਲੱਗੇ ਸੀ, ਇਹਨਾਂ ਨੇ ਬੇਤੁਕੇ ਕਹਿ ਕੇ ਰੱਦ ਕਰਤਾ ਸੀ, ਪਰ ਇਹ ਮਾਮਲਾ ਬਹੁਤ ਤੂਲ ਫੜਦਾ ਗਿਆ। ਜੇ ਉੱਥੋਂ ਦੀ ਜਾਂਚ ਏਜੰਸੀ ਇੱਥੋਂ ਤੱਕ ਪਹੁੰਚ ਗਈ, ਗੱਡੀਆਂ ਦਾ ਪਿੱਛਾ ਉਹਨਾਂ ਨੇ ਲੱਭ ਲਿਆ ਤੇ ਗੱਡੀਆਂ ਦਾ ਨੰਬਰ ਵੀ ਹੋਵੇਗਾ। ਇੱਥੋਂ ਕਿਹਾ ਜਾ ਸਕਦਾ ਹੈ ਕਿ ਕੈਨੇਡਾ ਦੀ ਜਾਂਚ ਏਜੰਸੀ ਮਾਮਲੇ ਨੂੰ ਹੱਲ ਕਰਾਉਣ ਦੇ ਨੇੜੇ ਤੇੜੇ ਪਹੁੰਚ ਚੁੱਕੀ ਹੈ।
ਅਗਲੇ ਸਮੇਂ ਦੇ ਵਿੱਚ ਕਿਸੇ ਵੇਲੇ ਵੀ ਜਾਂਚ ਤੋਂ ਪਰਦਾ ਚੁੱਕਿਆ ਜਾਵੇਗਾ ਤੇ ਪਤਾ ਲੱਗ ਜਾਏਗਾ ਕਿ ਕਤਲ ਕਰਨ ਵਾਲਿਆਂ ਦਾ ਮਕਸਦ ਕੀ ਸੀ। ਜੀ
ਜੀ ਗੋਲਡੀ ਬਰਾੜ ਲਗਾਤਾਰ ਜਿਹੜਾ ਚਰਚਾ ਦਾ ਵਿਸ਼ਾ ਬਣਦਾ ਆ ਰਿਹਾ, ਇੱਕ ਗੈਂਗਸਟਰ ਆ ਜੋ ਕਿ ਕੈਨੇਡਾ ਦੇ ਵਿੱਚ ਰਹਿਣ ਦੀ ਜਿਹੜੀ ਗੱਲ ਕਹੀ ਜਾਂਦੀ ਹੈ, ਤਾਂ ਉੱਥੇ ਹੀ ਕੈਨੇਡਾ ਦੇ ਇੱਕ ਘਰ ਦੇ ਵਿੱਚ ਗੋਲਾਬਾਰੀ ਹੋਈ ਹੈ, ਜਿਸ ਦੀ ਜ਼ਿੰਮੇਵਾਰੀ ਵੀ ਜਿਹੜੀ ਗੋਲਡੀ ਬਰਾੜ ਤੇ ਉਸਦੇ ਸਾਥੀ ਲੱਕੀ ਪਟਿਆਲ ਨੇ ਲਈ।
ਭੱਗੂ ਸਾਹਿਬ, ਜੋ ਕੁਝ ਵਿਹਾਰ ਸਾਡਾ ਇੱਥੇ ਸੀ ਉਹੀ ਸਾਰਾ ਕੁਝ ਅਸੀਂ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਵੀ ਪੈਦਾ ਕਰਤਾ, ਜਿੱਥੇ ਬਹੁਤ ਸਾਰੇ ਲੋਕ ਅੱਛਾਈਆਂ ਲੈ ਕੇ ਗਏ ਨੇ, ਉੱਥੇ ਬਹੁਤ ਸਾਰੇ ਲੋਕ ਇਹ ਬੁਰਾਈਆਂ ਵੀ ਪੱਲੇ ਬੰਨ੍ਹ ਕੇ ਨਾਲ ਲੈ ਗਏ ਨੇ। ਪਤਾ ਲੱਗਿਆ ਕਿ ਜਬਰੀ ਵਸੂਲੀ ਦੇ ਜਾਂ ਗਰੋਹ ਹੈ ਕੈਨੇਡਾ ਤੇ ਭਾਰਤ ਦਾ, ਇੱਕ ਕਾਰੋਬਾਰੀ ਦੇ ਘਰ ਦੇ ਬਾਹਰ ਗੋਲੀ ਚਲਾਈ, ਜਾਂਚ ਸ਼ੁਰੂ ਕੀਤੀ ਤੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ। ਕੈਨੇਡਾ ਵਿੱਚ ਇੱਕ ਸਰਗਰਮ ਕਥਿਤ ਗੈਂਗ ਦਾ ਦਾਅਵਾ ਹੈ ਕਿ ਗੋਲੀਬਾਰੀ ਕਰਨ ਵਾਲਾ ਵਿਅਕਤੀ ਭਾਰਤੀ ਗੈਂਗਸਟਰ ਹੈ, ਇਹ ਗੱਲ ਉਹਨਾਂ ਨੇ ਕਹੀ ਹੈ। ਇਸ ਸੰਬੰਧ ਦੇ ਵਿੱਚ ਦਾਅਵਾ ਗੋਲਡੀ ਬਰਾੜ ਵੱਲੋਂ ਕਥਿਤ ਰੂਪ ਵਿੱਚ ਕੀਤਾ ਗਿਆ ਸੀ। ਇਹਦੇ ਨਾਲ ਹੀ ਹੋਰ ਦਾਅਵੇ ਵੀ ਸਾਹਮਣੇ ਆ ਗਏ। ਗੋਲਡੀ ਬਰਾੜ ਦੇ ਵਿਰੋਧੀ ਗੈਂਗ ਲੱਕੀ ਪਟਿਆਲ ਨੇ ਗੋਲਾਬਾਰੀ ਕਰਨ ਦੀ ਦਾਅਵਾ ਕੀਤਾ ਹੈ। ਘਟਨਾ ਤਿੰਨ ਦਿਨ ਭਾਵੇਂ ਪੁਰਾਣੀ ਹੈ, ਪਰ ਉੱਥੋਂ ਦੀ ਪੁਲਿਸ ਇਹਦੀ ਜਾਂਚ ਪੜਤਾਲ ਕਰ ਰਹੀ ਹੈ। ਗੋਲਡੀ ਬਰਾੜ ਬਾਰੇ ਦੱਸਿਆ ਜਾ ਰਿਹਾ ਕਿ ਉੱਨੀ ਸੌ ਚੁਰਾਨਵੇਂ ਦੇ ਵਿੱਚ ਮੁਕਤਸਰ ਜ਼ਿਲ੍ਹੇ ਦੇ ਵਿੱਚ ਇਹ ਇਹਦਾ ਨਾਮ ਸਤਵਿੰਦਰ ਸੀ ਤੇ ਗੋਲਡੀ ਬਰਾੜ ਦੇ ਚਚੇਰੇ ਭਰਾ ਗੁਲਲਾਲ ਬਰਾੜ ਦਾ ਕਤਲ ਹੋਇਆ ਸੀ ਗਿਆਰਾਂ ਅਕਤੂਬਰ ਦੋ ਹਜ਼ਾਰ ਵੀਹ ਨੂੰ ਸੰਤੀ ਖੇਤਰ ਫੇਸ ਇੱਕ ਦੇ ਵਿੱਚ। ਸੋ ਪੰਜਾਬ ਯੂਨੀਵਰਸਿਟੀ ਵਿਦਿਆਰਥੀ ਆਗੂ ਸੀ। ਉਸ ਤੋਂ ਬਾਅਦ ਗੋਲਡੀ ਬਰਾੜ ਨੇ ਅਪਰਾਧ ਦੀ ਦੁਨੀਆ ਵਿੱਚ ਕਥਿਤ ਰੂਪ ਵਿੱਚ ਪੈਰ ਧਰ ਲਿਆ ਤੇ ਇਹਦੇ ਪਿਤਾ ਜੀ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਸਨ। ਸੋ ਹੁਣ ਇਹ ਜ਼ਿੰਮੇਵਾਰੀ ਇਹਨੇ ਲਈ ਹੈ, ਇਹ ਤਾਂ ਜਾਂਚ ਪੜਤਾਲ ਦਾ ਹਿੱਸਾ ਹੈ। ਉੱਥੋਂ ਦੀ ਪੁਲਿਸ ਇਹਦੀ ਪੂਰੀ ਪੜਤਾਲ ਕਰਕੇ ਬਾਅਦ ਦੇ ਵਿੱਚ ਇਹਦੀ ਰਿਪੋਰਟ ਨਸ਼ਰ ਕਰੇਗੀ ਤੇ ਪਤਾ ਲੱਗੇਗਾ ਕਿ ਇਹਦੇ ਪਿੱਛੇ ਅਸਲ ਕਾਰਨ ਕੀ ਕੀ ਹਨ।
ਜੀ। ਕਿਸਾਨੀ ਅੰਦੋਲਨ ਲਗਾਤਾਰ ਜਾਰੀ ਹੈ, ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ ਕਹਿਣਾ ਹੈ ਕਿ ਕਿਸਾਨ ਜਿਹੜੇ ਦਿੱਲੀ ਜਾਣਗੇ ਤਾਂ ਉਸ ਗੱਲ ਦੀ ਜਿਹੜੀ ਉਹਨਾਂ ਨੇ ਜਿਹੜੀ ਆਪਣਾ ਜਿਹੜਾ ਬਿਆਨ ਜਾਰੀ ਕੀਤਾ, ਉਹਨਾਂ ਦਾ ਕਹਿਣਾ ਹੈ ਕਿ ਇਹ ਤੈਅ ਹੁਣ ਕੇਂਦਰ ਕਰੇਗਾ। ਇਹ ਪੂਰੀ ਗੱਲ ਉਹਨਾਂ ਨੇ ਹੁਣ ਕੇਂਦਰ ਸਰਕਾਰ ਤੇ ਸੁੱਟ ਦਿੱਤੀ ਹੈ
ਪੰਧੇਰ ਸਾਹਿਬ, ਜਦੋਂ ਤੁਸੀਂ ਬਾਰਾਂ ਫਰਵਰੀ ਤੇਰਾਂ ਫਰਵਰੀ ਨੂੰ ਜਾਣਾ ਸੀ, ਉਦੋਂ ਤੁਹਾਡੇ ਬਾਰੇ ਇਹ ਕਿਹਾ ਜਾ ਰਿਹਾ ਕਿ ਤੁਸੀਂ ਦੂਜਿਆਂ ਨਾਲ ਰਾਏ ਨਹੀਂ ਕੀਤੀ, ਆਪੋ ਧਾਪੀ ਦਾ ਪ੍ਰਤੀਕ ਕੀਤਾ ਹੈ, ਤੁਸੀਂ ਨੌਜਵਾਨਾਂ ਨੂੰ ਲੈ ਗਏ ਇਹ ਨਾਰਾ ਦੇ ਕੇ ਕਿ ਆਪਾਂ ਦਿੱਲੀ ਜਾਣਾ ਹੈ, ਤੇ ਤੇਰਾਂ ਤਰੀਕ ਤੋਂ ਲੈ ਕੇ ਛੱਬੀ ਸਤਾਈ ਦਿਨ ਹੋ ਗਏ, ਨਾ ਤੁਸੀਂ ਸ਼ੰਭੂ ਟੱਪ ਸਕੇ ਹੋ ਤੇ ਨਾ ਤੁਸੀਂ ਖਨੌਰੀ ਟੱਪ ਸਕੇ ਹੋ। ਬੜੀ ਅਜੀਬ ਸਥਿਤੀ ਦੇ ਵਿੱਚ ਤੁਸੀਂ ਫਸ ਗਏ। ਉਹਦਾ ਇੱਕ ਕਾਰਨ ਹੈ, ਜਿਹੜਾ ਸਭ ਤੋਂ ਵੱਡਾ ਕਾਰਨ ਹੈ, ਜਿਹੜੇ ਇਹਨੂੰ ਤੁਸੀਂ ਲੈ ਕੇ ਗਏ ਉਹ ਕਹਿੰਦੇ ਦਿੱਲੀ ਚੱਲੋ ਫਿਰ, ਔਰ ਥੋੜਾ ਜਿਹਾ ਤੁਸੀਂ ਕੰਟਰੋਲ ਵੀ ਨਹੀਂ ਰੱਖ ਸਕੇ। ਉਹ ਕਹਿੰਦੇ ਕਿ ਹਰਿਆਣਾ ਸਰਕਾਰ ਨੇ ਰਾਹ ਬੰਦ ਕੀਤੇ ਵੇ ਆ, ਜਦੋਂ ਤੱਕ ਉਹ ਖੋਲਦੇ ਨਹੀਂ ਅਸੀਂ ਅੱਗੇ ਨਹੀਂ ਜਾਵਾਂਗੇ। ਜਾਓਗੇ ਕਿਵੇਂ? ਵੱਡੇ ਵੱਡੇ ਬੈਰੀਕੇਡ ਪੱਥਰ ਵਿਚਾਲੇ ਪਏ ਨੇ, ਵੱਡੇ ਵੱਡੇ ਕਿੱਲ ਗੱਡੇ ਹੋਏ ਨੇ। ਬਾਰਾਂ ਫਰਵਰੀ ਨੂੰ ਇਹਨਾਂ ਨੇ ਰੋਕਾਂ ਲਾਈਆਂ ਵੀਆਂ ਨੇ ਤੇ ਆਪਾਂ ਨੁਕਸਾਨ ਵੀ ਵੱਡੀ ਪੱਧਰ ਤੇ ਕਰਾ ਲਿਆ। ਇਹ ਨੁਕਸਾਨ ਦਾ ਸਾਨੂੰ ਸਾਰਿਆਂ ਨੂੰ ਪਤਾ ਹੈ। ਇੱਕੀ ਫਰਵਰੀ ਨੂੰ ਜਾਣ ਦਾ ਐਲਾਨ ਕੀਤਾ, ਤੁਸੀਂ ਜਾ ਨਹੀਂ ਸਕੇ। ਹੁਣ ਜੇ ਪਿੱਛੇ ਲੈ ਕੇ ਆਉਣੇ ਆ ਤਾਂ ਕਿਵੇਂ ਲੈ ਕੇ ਆਉਣੇ ਆ? ਇਹ ਆਪਣੇ ਆਪ ਦੇ ਵਿੱਚ ਸਵਾਲ ਉੱਠ ਰਹੇ ਨੇ। ਸੋ ਹੁਣ ਪੰਧੇਰ ਸਾਹਿਬ ਕਹਿੰਦੇ ਆ ਕਿ ਅਸੀਂ ਕੇਂਦਰ ਨੂੰ ਕਹਿਤਾ, ਦੁਬਾਰਾ ਫੇਰ ਇੱਕ ਗੱਲ ਜੀ ਤੁਰੀ ਹੈ ਕਿ ਪੰਜ ਸਾਲਾਂ ਵਾਸਤੇ ਪੰਜ ਫਸਲਾਂ ਤੇ ਅਸੀਂ MSP ਦੀ ਗਰੰਟੀ ਦੇ ਦਿੰਨੇ ਆ, ਤੁਸੀਂ ਕੰਟਰੈਕਟ ਕਰੋ ਸਾਡੇ ਨਾਲ। ਇਸੇ ਗੱਲ ਤੋਂ ਤਾਂ ਦੂਜੇ ਕਿਸਾਨ ਭੱਜੇ ਵੀ ਹੈ। ਸੋ ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਹੁਣ ਕੀ ਵਾਪਰਦਾ।
ਜੀ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਵੱਲੋਂ ਭਾਜਪਾ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਭਾਜਪਾ ਜਿਹੜੀ ਉਹ ਆਮ ਆਦਮੀ ਪਾਰਟੀ ਨੂੰ ਖਤਮ ਕਰਨਾ ਚਾਹੁੰਦੀ ਹੈ ਜੀ।
ਦੇਖੋ, ਅਰਵਿੰਦ ਕੇਜਰੀਵਾਲ ਸਾਹਿਬ ਨੇ ਜਦੋਂ ਪਹਿਲੀ ਵਾਰ ਕਾਂਗਰਸ ਦੇ ਨਾਲ ਮਿਲ ਕੇ ਸੱਤਾ ਪ੍ਰਾਪਤ ਕੀਤੀ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਤਾਂ ਨਿਜ਼ਾਮ ਬਦਲਣ ਵਾਸਤੇ ਆਏ ਹਾਂ। ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਪੰਜਾਬ ਦੇ ਵਿੱਚ ਬਹੁਤ ਵੱਡੇ ਕੰਮ ਕਰ ਰਹੀ ਹੈ, ਪਰ ਭਾਰਤੀ ਜਨਤਾ ਪਾਰਟੀ ਨੂੰ ਇਹ ਮਾਡਲ ਪਸੰਦ ਨਹੀਂ ਆ ਰਹੇ। ਉਹ ਕਹਿੰਦੇ ਕਿ ਦੋ ਹਜ਼ਾਰ ਚੌਵੀ ਪੱਚੀ ਦੇ ਬਜਟ ਵਿੱਚ ਅਸੀਂ ਬਹੁਤ ਵਾਧਾ ਕਰਤਾ। ਕੇਜਰੀਵਾਲ ਸਾਹਿਬ ਅੱਜ ਇਹਦੇ ਤੇ ਬੋਲ ਰਹੇ ਸਨ। ਉਹ ਕਹਿੰਦੇ ਆਪ ਅਤੇ ਕਾਂਗਰਸ ਸੱਤ ਦੀਆਂ ਸੱਤ ਸੀਟਾਂ ਤੇ ਜਿੱਤ ਹਾਸਲ ਕਰੇਗੀ। ਪਿਛਲੀ ਵਾਰ ਤਾਂ ਭਾਰਤੀ ਜਨਤਾ ਪਾਰਟੀ ਕਰ ਗਈ ਸੀ ਸੱਤਾਂ ਦੀਆਂ ਸੱਤ। ਔਰਤ ਨੂੰ ਅਸੀਂ ਹਜ਼ਾਰ ਰੁਪਏ ਵਾਲਾ ਇਸ ਬਜਟ ਦੇ ਵਿੱਚ ਪ੍ਰਬੰਧ ਕਰਤਾ ਹੈ ਤੇ ਸਾਨੂੰ ਇਹ ਖਤਮ ਕਰਨਾ ਚਾਹੁੰਦੇ ਆ। ਆਬਕਾਰੀ ਨੀਤੀ ਨਾਲ ਜੁੜੇ ਜਿਹੜੇ ਮਨੀਸ਼ ਸਿਸੋਦੀਆ ਨੂੰ ਵੀ ਯਾਦ ਕੀਤਾ, ਭਾਵੇਂ ਉਹ ਜੇਲ੍ਹ ਦੇ ਵਿੱਚ ਨੇ, ਤੇ ਕਹਿੰਦੇ ਮੈਨੂੰ ਉਮੀਦ ਆ ਵੀ ਅਗਲੇ ਸਾਲ ਸਿਸੋਦੀਆ ਸਾਹਿਬ ਬਾਹਰ ਆ ਜਾਣਗੇ ਤੇ ਦੁਬਾਰਾ ਫਿਰ ਵਿੱਤ ਮੰਤਰੀ ਬਣ ਕੇ ਬਜਟ ਉਹੀ ਪੇਸ਼ ਕਰਨਗੇ। ਤੇ ਜਿਹਨੇ ਐਤਕੀਂ ਪੇਸ਼ ਕੀਤਾ ਆਤਿਸ਼ੀ ਨੇ ਉਹਦੀ ਵੀ ਤਾਰੀਫ ਕਰਤੀ, ਤੂੰ ਵੀ ਠੀਕ ਆ ਭਾਈ। ਦੋ ਹਜ਼ਾਰ ਚੌਦਾਂ ਵਿੱਚ ਇਹ ਹੋਂਦ ਵਿੱਚ ਆਈ ਸੀ। ਉਹਨਾਂ ਨੇ ਕਿਹਾ ਕਿ ਪਾਰਟੀ ਦੇ ਵਿਧਾਇਕਾਂ ਨੂੰ ਤੋੜਨ ਅਤੇ ਕੰਮਾਂ ਵਿੱਚ ਰੋੜੇ। ਹੁਣ ਤਾਂ ਉਹਨਾਂ ਨੇ ਵੀ ਜਾ ਕੇ ਪੁਲਿਸ ਦੇ ਕੋਲ ਦੇਤਾ ਕਿ ਲਿਆਓ ਜੀ, ਦੱਸੋ ਕਿਹੜੇ ਕਿਹੜੇ ਸਬੂਤ ਨੇ ਕਿ ਭਾਰਤੀ ਜਨਤਾ ਪਾਰਟੀ ਤੁਹਾਡੇ ਬੰਦਿਆਂ ਨੂੰ ਤੋੜ ਰਹੀ ਹੈ। ਸੋ ਫਿਰ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਅੱਜ ਇਹਨਾਂ ਨੇ ਕੀਤੀਆਂ ਨੇ ਔਰ ਭਾਰਤੀ ਜਨਤਾ ਪਾਰਟੀ ਨੂੰ ਕਿਹਾ ਕਿ ਇਹ ਰਾਹ ਦੇ ਵਿੱਚ ਰੋੜੇ ਅਟਕਾਉਂਦੀ ਹੈ।
ਜੀ। ਤਾਂ ਇਸ ਦੇ ਨਾਲ ਸੀਐਮ ਭਗਵੰਤ ਮਾਨ ਨੇ ਸਟੇਜ ਤੋਂ ਜਿਹੜਾ ਵਿਧਾਨ ਸਭਾ ਦੇ ਅੰਦਰ ਜਿੰਦਾ ਲੈ ਕੇ ਗਏ ਸਨ, ਉਸ ਦੀ ਪੂਰੀ ਜਿਹੜੀ ਕਹਾਣੀ ਆ ਉਹ ਦੱਸੀ ਹੈ।
ਕਹਿੰਦੇ ਕਿ ਅੱਜ ਉਹਨਾਂ ਨੇ ਚੀਮਾ ਮੰਡੀ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੇ ਤਿੰਨ ਵੱਡੇ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ। ਇੱਕ ਤਾਂ ਧੂਰੀ ਦੇ ਵਿੱਚ ਅੱਸੀ ਬਿਸਤਰਿਆਂ ਵਾਲਾ ਜਨੇਪਾ ਹਸਪਤਾਲ, ਕੌਰੀਆਂ ਪਿੰਡ ਦੇ ਵਿੱਚ ਤੀਹ ਬਿਸਤਰਿਆਂ ਵਾਲਾ ਕਮਿਊਨਿਟੀ ਹੈਲਥ ਸੈਂਟਰ, ਚੀਮਾ ਵਿਖੇ ਤੀਹ ਬਿਸਤਰਿਆਂ ਵਾਲਾ ਪੇਂਡੂ ਹਸਪਤਾਲ ਕਥਿਤ ਰੂਪ 'ਚ ਸ਼ਾਮਲ ਨੇ। ਉਦੋਂ ਬਾਅਦ ਰੈਲੀ ਨੂੰ ਵੀ ਸੰਬੋਧਨ ਕਰਤਾ ਤੇ ਤਿੰਨੇ ਪ੍ਰੋਜੈਕਟਾਂ ਦੀ ਜਿਹੜੀ ਕੀਮਤ ਹੈ ਉਹ ਅੱਠ ਸੌ ਉਣੱਤਰ ਕਰੋੜ ਦੱਸੀ ਜਾ ਰਹੀ ਹੈ।
ਉਹ ਕਹਿੰਦੇ ਨੌਜਵਾਨਾਂ ਨੂੰ ਨੌਕਰੀ ਦੇ ਰਹੇ ਆ, ਬਿਜਲੀ ਦੇ ਰਹੇ ਆ, ਭਲਾਈ ਦੇ ਕੰਮਾਂ 'ਚ ਲੱਗੇ ਆ। ਪਹਿਲਾਂ ਲੋਕ ਸੂਬਾ ਛੱਡ ਛੱਡ ਜਾਂਦੇ ਸੀ, ਹੁਣ ਵਾਪਸ ਆ ਰਹੇ ਨੇ। ਕਈਆਂ ਨੇ ਮਜ਼ਾਕ ਵੀ ਉਡਾਇਆ ਸੀ ਤੇ ਉਹ ਕਹਿੰਦੇ ਕਿ ਮੈਂ ਇਹੀ ਕਹਿੰਦਾ ਸੀ ਕਿ ਪੈਸੇ ਕਿੱਥੋਂ ਹੋਣਗੇ। ਕਹਿੰਦੇ ਮੈਂ ਉਦੋਂ ਵੀ ਕਿਹਾ, ਅੱਜ ਵੀ ਕਿਹਾ, ਪੈਸੇ ਸਾਡੇ ਕੋਲੇ ਬਹੁਤ ਵੱਡੇ ਪਹਾੜ ਨੇ, ਅਸੀਂ ਉੱਥੋਂ ਕੱਢਾਂਗੇ। ਫਿਰ ਨਾਲ ਇਹ ਵੀ ਦੱਸ ਦਿਆ ਕਰੋ ਕਿ ਜਿਹੜਾ ਕਰਜ਼ਾ ਲੈ ਰਹੇ ਹੋ ਉਹ ਕਾਹਦੇ ਵਾਸਤੇ ਹੈ। ਇਹਨਾਂ ਦੀ ਨੀਅਤ ਸਾਫ਼ ਨਹੀਂ ਸੀ, ਇਸੇ ਕਰਕੇ ਇਹ ਕੁਝ ਕਰਦੇ ਨਹੀਂ ਸੀ। ਉਹਨਾਂ ਨੇ ਫਿਰ ਉਹੀ ਵਿਅੰਗ, ਇਹ ਮੇਰੀ ਗੱਲ ਸੁਣਦੇ ਨਹੀਂ, ਭੱਜ ਜਾਂਦੇ ਸੀ। ਮੈਂ ਜਿੰਦਰਾ ਲੈ ਕੇ ਗਿਆ ਕਿ ਇਹਨਾਂ ਨੂੰ ਜਾਣ ਨਹੀਂ ਦੇਣਾ, ਤੇ ਫਿਰ ਉਹਨਾਂ ਨੇ ਕੇਂਦਰ ਨਿਸ਼ਾਨ ਸਰਕਾਰ ਤੇ ਵੀ ਨਿਸ਼ਾਨੇ ਬੰਨੇ। ਕਹਿੰਦੇ ਸੌ ਰੁਪਇਆ ਸਿਲੰਡਰ ਸਸਤਾ ਕਰਤਾ, ਪਹਿਲਾਂ ਮਹਿੰਗਾ ਕਿਹਨੇ ਕੀਤਾ ਸੀ? ਕੈਪਟਨ ਦੀਆਂ ਗਲਤੀਆਂ ਕਰਕੇ ਪੰਜਾਬ ਦਾ ਪੈਸਾ ਰੋਕਿਆ ਗਿਆ। ਹੁਣ ਤਾਂ ਦੋ ਸਾਲ ਤੁਹਾਡੇ ਹੋ ਗਏ ਤੇ ਹੁਣ ਕਿਉਂ ਨਹੀਂ ਉਹ ਲਿਆਂਦਾ ਗਿਆ? ਤੇ ਜਿਹੜਾ ਇਕੱਤੀ ਹਜ਼ਾਰ ਕਰੋੜ ਦਾ ਦੋ ਹਜ਼ਾਰ ਬਾਰਾਂ ਵਿੱਚ ਨਾ ਦੋ ਹਜ਼ਾਰ ਸਤਾਰਾਂ ਵਿੱਚ ਜਾਂਦਾ ਜਾਂਦਾ ਅਕਾਲੀ ਭਾਜਪਾ ਸਰਕਾਰ ਤੁਹਾਡੇ ਸਿਰ ਚੜ੍ਹਾ ਗਈ, ਉਹਦਾ ਦੋ ਸਾਲ ਹੋ ਗਏ, ਦੱਸੋ ਕਿਉਂ ਨਹੀਂ ਉਹਦੇ ਤੇ ਕੁਝ ਕੀਤਾ ਜਾ ਰਿਹਾ? ਸੋ ਉਹ ਕਹਿੰਦੇ ਅਮਰਿੰਦਰ ਸਿੰਘ, ਮਨਪ੍ਰੀਤ ਬਾਦਲ, ਸੁਨੀਲ ਜਾਖੜ ਪੰਜਾਬ ਦੇ ਹੋ ਕੇ ਵੀ ਪੰਜਾਬ ਦੀ ਗੱਲ ਨਹੀਂ ਕਰਦੇ ਤੇ ਸਾਨੂੰ ਤੇਰਾਂ ਸੀਟਾਂ ਦਿਓ, ਸਾਡੇ ਮੈਂਬਰ ਪਾਰਲੀਮੈਂਟ ਭਾਰ ਵੰਡ ਲੈਣਗੇ ਤੇ ਹੋਰ ਗੱਲਬਾਤ ਕਰਨਗੇ। ਦੇਖੋ ਭਾਰ ਵੰਡਿਆ ਜਾਂਦਾ ਜਾਂ ਕੀ ਹੁੰਦਾ, ਸਮਾਂ ਦੱਸੇਗਾ।
ਜੀ। ਤਾਂ ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਪਰਮਿੰਦਰ ਢੀਂਡਸਾ ਦੀ, ਜੋ ਕਿ ਸੁਖਦੇਵ ਸਿੰਘ ਢੀਂਡਸਾ ਦੇ ਬੇਟੇ ਨੇ ਜਿਹੜੇ ਨਵੇਂ-ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੁੜ ਤੋਂ ਜੁਆਇਨ ਕੀਤਾ, ਜਿਨ੍ਹਾਂ ਨੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪਾਰਟੀ ਮੈਨੂੰ ਲੋਕ ਸਭਾ ਚੋਣਾਂ ਦੀਆਂ ਜਿਹੜੀਆਂ ਸੀਟ ਆ ਉਹ ਇੱਥੋਂ ਦਿੰਦੀ ਆ ਤਾਂ ਮੈਂ ਜ਼ਰੂਰ ਚੋਣ ਲੜਾਂਗਾ।
ਦੇਖੋ ਹੁਣ ਤੁਸੀਂ ਉਸ ਪਾਰਟੀ 'ਚ ਆ ਗਏ ਹੋ ਜਿਹੜੀ ਪੁਰਾਣੀ ਸੀ, ਜਿਹਦੇ ਜ਼ਰੀਏ ਤੁਸੀਂ ਵਿੱਤ ਮੰਤਰੀ ਬਣੇ, ਕਈ ਵਾਰ ਵਿਧਾਇਕ ਬਣੇ। ਉਹ ਕਹਿੰਦੇ ਕਿ ਜੇ ਪਾਰਟੀ ਮੈਨੂੰ ਟਿਕਟ ਦੇਵੇਗੀ ਮੈਂ ਚੋਣ ਲੜਾਂਗਾ।
ਤੇ ਲੋਕ ਸਭਾ ਵਿੱਚ ਜਾਵਾਂਗਾ। ਇਹ ਵੀ ਸਾਰਿਆਂ ਨੂੰ ਪਤਾ ਕਿ ਤੁਹਾਡੇ ਪਿਤਾ ਜੀ ਇਹ ਚੋਣ ਲੜ ਚੁੱਕੇ ਨੇ ਤੇ ਭਗਵੰਤ ਮਾਨ ਤੰਜ ਕੱਸਦੇ ਸੀ ਕਿ ਤੁਸੀਂ ਲੋਕਾਂ ਢੀਂਡਸਾ ਸਾਹਿਬ ਨੂੰ ਹਰਾ ਦਿੰਦੇ ਹੋ ਤੇ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਰਾਜ ਸਭਾ 'ਚ ਭੇਜ ਦਿੰਦੇ ਆ, ਤੁਹਾਡੀ ਬੇਇੱਜ਼ਤੀ ਕਰਦੇ ਆ, ਲੋਕਤੰਤਰ ਦੀ ਬੇਇੱਜ਼ਤੀ ਕਰਦੇ ਆ। ਇਹ ਤਾਂ ਜੇ ਪਾਰਟੀ ਨੇ ਚਾਹਿਆ ਤਾਂ ਪਰਮਿੰਦਰ ਸਿੰਘ ਢੀਂਡਸਾ ਨੂੰ ਚੋਣ ਲੜਾ ਦਿੱਤੀ ਜਾਵੇਗੀ। ਅਗਲੇ ਦਿਨਾਂ ਦੇ ਵਿੱਚ ਇਹਨਾਂ ਦਾ ਆਪਸੀ ਸਮਝੌਤਾ ਹੁੰਦਾ ਭਾਜਪਾ ਨਾਲ ਕਿ ਨਹੀਂ, ਉਹਦੇ ਉੱਤੇ ਵੀ ਬਹੁਤ ਸਾਰੀਆਂ ਗੱਲਾਂ ਨਿਰਭਰ ਕਰਦੀਆਂ ਨੇ।
ਜੀ। ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਜਿਹੜੀਆਂ ਪਾਰਟੀ ਨੇ ਆਪਸ ਦੇ ਵਿੱਚ ਗੱਠਜੋੜ ਜਿਹੜਾ ਉਹ ਕਰਨ ਲੱਗੀਆਂ ਹੋਈਆਂ ਨੇ, ਤਾਂ ਉੱਥੇ ਹੀ ਭਾਜਪਾ ਦੇ ਨਾਲ ਜਿਹੜੀ ਟੀ ਡੀ ਪੀ ਆ, ਜਿਹੜੀ ਇੱਕ ਪਾਰਟੀ ਆ, ਉਹਦੇ ਜਿਹੜੇ ਆਗੂ ਨੇ ਉਹਨਾਂ ਨੇ ਜੇ ਪੀ ਨੱਡਾ ਦੇ ਨਾਲ ਦੂਜੀ ਮੀਟਿੰਗ ਆ ਜਿਹੜੀ ਉਹ ਕੀਤੀ ਹੈ।
ਪੰਗੂ ਸਾਹਿਬ, ਇਸ ਵੇਲੇ ਚੋਣਾਂ ਦਾ ਮਾਹੌਲ ਆਇਆ ਵਾ ਤੇ ਸਾਰੀਆਂ ਹੀ ਪਾਰਟੀਆਂ ਕਿਸੇ ਨਾ ਕਿਸੇ ਰੂਪ 'ਚ ਗੱਠਜੋੜ ਕਰ ਰਹੀਆਂ ਨੇ।
ਜੀ। ਸੌਰੀ ਅਮਿਤ ਸੋ
ਸਾਡੇ ਪ੍ਰਧਾਨ ਮੰਤਰੀ ਸਾਹਿਬ ਰੋਜ਼ ਕਹਿੰਦੇ ਨੇ ਕਿ ਐਤਕੀਂ ਤਾਂ ਚਾਰ ਸੌ ਤੋਂ ਪਾਰ ਜਾਣਾ ਹੈ।
ਜੀ ਢਿੱਲੋਂ ਸਾਹਿਬ, ਮਾਫੀ ਚਾਹੁੰਦੇ, ਮੀਟਿੰਗ ਆ ਜਿਹੜੀ ਇਹ ਅਮਿਤ ਸ਼ਾਹ ਦੇ ਨਾਲ ਕੀਤੀ ਹੈ ਜੀ ਉਹਨਾਂ ਨੇ।
ਚਲੋ ਦੋਨੇ ਹੀ ਨੇ ਜੀ, ਜੇਪੀ ਨੱਡਾ ਸਾਹਿਬ ਵੀ ਨਾਲ ਹੀ ਨੇ।
ਜੀ।
ਸੋ ਮੈਂ ਸਮਝਦਾ ਇਹ ਹੈ ਕੌਣ ਨੇ? ਤੇਲਗੂ ਦੇਸ਼ਮ ਪਾਰਟੀ ਦੇ ਪ੍ਰਧਾਨ ਚੰਦਰਬਾਬੂ ਨਾਇਡੂ, ਉਹਨਾਂ ਨੇ ਅਮਿਤ ਸ਼ਾਹ ਤੇ ਜੇਪੀ ਨੱਡਾ ਸਾਹਿਬ ਨਾਲ ਮੀਟਿੰਗ ਕੀਤੀ ਹੈ। ਜਨਤਾ ਪਾਰਟੀ ਨਾਲ ਗੱਠਜੋੜ ਦੇ ਦੂਜੇ ਦੌਰ ਦੀ ਕਿਹਾ ਜਾਂਦੇ ਹੈ, ਪਹਿਲਾਂ ਵੀ ਇਹ ਇਹਨਾਂ ਦੇ ਨਾਲ ਹੀ ਸੀ। ਸੋ ਉਹ ਕਹਿੰਦੇ ਕਿ ਜਲਦੀ ਅਸੀਂ ਉਮੀਦਵਾਰਾਂ ਦਾ ਐਲਾਨ ਕਰ ਦੇਵਾਂਗੇ। ਭਾਰਤੀ ਜਨਤਾ ਪਾਰਟੀ ਜਿਹੜੀ ਕਹਿੰਦੀ ਹੈ ਤਿੰਨ ਸੌ ਸੱਤਰ ਅਸੀਂ ਇਕੱਲਿਆਂ ਨੇ ਜਿੱਤਣੀਆਂ, ਚਾਰ ਸੌ ਤੋਂ ਪਾਰ ਗੱਠਜੋੜ ਹੋਏਗਾ। ਤੇ ਜਿਵੇਂ ਫਿਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਇੱਕ ਦੂਜੇ ਨਾਲ ਜੋੜਨ ਦਾ ਤੁਰਿਆ ਵਾ ਕੰਮ, ਉਹ ਤੋਂ ਲੱਗਦਾ ਹੈ ਉੱਪਰੋਂ ਜੋ ਮਰਜ਼ੀ ਕਹਿਣ, ਅੰਦਰ ਖਾਤੇ ਸਥਿਤੀ ਹੋਰ ਹੈ, ਜਿਹਨੂੰ ਲੈ ਕੇ ਥੋੜ੍ਹਾ ਜਿਹਾ ਖੌਫ ਵਾਲਾ ਮਾਹੌਲ ਵੀ ਅੰਦਰ ਖਾਤੇ, ਪਰ ਭਾਰਤੀ ਜਨਤਾ ਪਾਰਟੀ ਹੋਰਨਾਂ ਪਾਰਟੀਆਂ ਦੇ ਨਾਲ ਜਿਵੇਂ ਜਿਵੇਂ ਉਹਨਾਂ ਦਾ ਸਿਆਸੀ ਸਿਸਟਮ ਦੇਖਿਆ ਜਾ ਰਿਹਾ, ਉਹ ਗੱਠਜੋੜ ਵਾਲੇ ਪਾਸੇ ਲੱਗੇ ਹੋਏ ਨੇ।
ਜੀ ਧੰਨਵਾਦ ਜੀ। ਇਹ ਸਨ ਸਾਡੇ ਸੀਨੀਅਰ ਪੱਤਰ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ, ਜਿਨ੍ਹਾਂ ਨੇ ਵੱਖੋ ਵੱਖਰੇ ਮੁੱਦਿਆਂ ਤੇ ਚਰਚਾ ਕੀਤੀ ਹੈ। ਜਲਦ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।